ਅਜੇ ਇੱਧਰ ਸ਼ਗਨ ਦੇਣੇ ਕਿੰਨਾ ਚਿਰ ਕਹਿ ਕੇ ਬਾਬਾ ਜੀ ਦੀ ਮਾਮੀ ਮੁੱਕ ਗਈ ਸੀ ਸਾਡੀ। ਅੱਜ ਉਹ ਭੋਗ ਤੇ ਗਏ ਸੀ, ਫਿਰ ਉਹਨਾਂ ਦੇ ਪਾਰ।
ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। Gurleen Mehra vlog ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ ਜੀ, ਠੀਕ ਠਾਕ ਹੋਵੋਗੇ।
ਅੱਛਾ।
ਅਸੀਂ ਕਿ ਪਹਿਲਾਂ ਉਹ ਸੀਗਾ, ਅਸੀਂ ਆਰਾਮ ਨਾਲ ਜਾਵਾਂਗੇ। ਪਹਿਲਾਂ ਤੂੰ ਆਪਦੇ ਕੰਮ ਨਿਬੇੜ, ਅਸੀਂ ਸ਼ਾਂਤੀ ਨਾਲ ਆਵਾਂਗੇ।
ਚੱਲ ਭਾਈ, ਸ਼ਾਂਤੀ ਨਾਲ ਆਓ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਕਿਵੇਂ? ਮੈਂ ਆਖਿਆ ਉਹ ਆਈਆਂ ਨਹੀਂ ਹੈਗੀਆਂ।
ਵਧਾਈਆਂ ਨਾਲੇ।
ਤੁਹਾਨੂੰ ਵੀ ਪਰਮਾਤਮਾ ਵਧਾਵੇ। ਹਾਂ, ਅੰਦਰ ਆ ਗਈ।
ਸੀਮਾ ਸਿੱਖਦੀ ਆ?
ਹਾਂ, ਮੈਂ ਕਿਹਾ ਮੈਂ ਵੀ ਚੱਲ ਟਰਾਈ ਕਰਕੇ ਦੇਖਾਂ।
ਆਈ ਸੀ ਗੁਰਜੀਤ।
ਨਹੀਂ, ਮੈਂ ਕਦੋਂ ਆਈ ਆ?
ਹਾਂ, ਸੱਚ
ਮੈਂ ਨਹੀਂ, ਤੂੰ ਤਾਂ ਆਈ ਸੀ, ਦੁਬਾਰਾ ਆ ਗਈ। ਤੇਰਾ ਕਰ ਲਾ ਹੁਣ ਦੀਦੀ, ਦੂਜੇ ਤਰ੍ਹਾਂ ਕਰ ਲਾ।
ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਤੇ ਅੱਜ ਆਪਾਂ ਬਣਾ ਰਹੇ ਹਾਂ ਜੀ ਤੰਦੂਰੀ ਰੋਟੀਆਂ ਜੀ। ਤੰਦੂਰ ਆਪਣਾ ਤਪਿਆ ਹੋਇਆ ਸੀਗਾ ਤੇ ਆਪਾਂ ਕਿਹਾ ਕਿ ਸ਼ਾਮ ਦੀ ਰੋਟੀ ਆਪਾਂ ਤੰਦੂਰ ਦੀ ਬਣਾ ਕੇ ਖਾਵਾਂਗੇ ਜੀ। ਮੈਨੂੰ ਆ ਤਾਂ ਰਹੀ ਨਹੀਂ ਵੀ, ਪਰ ਮੈਂ ਸਿੱਖ ਰਹੀ ਸੀਗੀ, ਦੀਦੀ ਬਣਾ ਰਹੇ ਸੀਗੇ। ਦੀਦੀ ਕਹਿੰਦੇ ਚਲੋ ਤੁਸੀਂ ਬੈਠ ਲੱਗੋ ਤੇ ਮੈਂ ਤੁਹਾਨੂੰ ਦੱਸਦੀ ਹਾਂ ਜੀ ਕਿਵੇਂ ਬਣਦੀ ਆ।
ਰਾਧੇ, ਇੱਧਰ ਆਓ।
ਉਹ ਕੰਡੇ ਨੇ ਇੱਥੇ ਪੁੱਤ।
ਤੰਦੂਰ ਤੇ ਰੋਟੀ ਬਣਾਉਣੀ ਜੀ ਬਹੁਤ ਔਖੀ ਹੈ ਜੀ, ਬੜਾ ਸੇਕ ਸੀਗਾ। ਮੈਨੂੰ ਤਾਂ ਆਈ ਨਹੀਂ ਜੀ ਬਣਾਉਣੀ। ਉਹ ਪਤਾ ਕੀ, ਉਹ ਵਿੱਚ ਜੇ ਹੱਥ ਪਾ ਕੇ ਜਦੋਂ ਲਾਉਂਦੇ ਆ ਨਾ, ਸੇਕ ਲੱਗਦਾ, ਮੇਰੇ ਤੋਂ ਤਾਂ ਰੋਟੀ ਨੀਚੇ ਗਿਰ ਜੂਗੀ। ਫਿਰ ਇਸ ਕਰਕੇ ਦੀਦੀ ਕਹਿੰਦੀ ਨਹੀਂ, ਰਹਿਣ ਦੇ, ਮੈਂ ਆਪੇ ਬਣਾ ਦਿੰਦੀ ਹਾਂ, ਆਟਾ ਖਰਾਬ ਕਰੀ ਜਾ ਰਹੀ ਹੈ ਜੀ। ਚਲੋ ਸਿੱਖਦੇ ਆ ਜੀ, ਟਰਾਈ ਕਰਦੇ ਆ ਜੀ। ਇੱਕ ਦੋ ਵਾਰੀ ਔਖਾ ਲੱਗੂਗਾ, ਫਿਰ ਆਪਾਂ ਨੂੰ ਆਪੇ ਹੌਲੀ ਹੌਲੀ ਆ ਜੂਗੀ ਜੀ ਬਣਾਉਣੀ। ਸਿੱਖ ਲੈਂਦੇ ਆ ਜੀ ਆਪਾਂ। ਤੰਦੂਰੀ ਰੋਟੀਆਂ ਵੀ ਗਰਮੀਆਂ 'ਚ ਵਧੀਆ ਲੱਗਦੀਆਂ ਹੁੰਦੀਆਂ ਜੀ। ਭੁੜਥੇ ਦੇ ਨਾਲ ਜਾਂ ਮਿੱਠੀਆਂ ਰੋਟੀਆਂ ਅੰਬ ਦੇ ਅਚਾਰ ਨਾਲ ਜੀ ਬਹੁਤ ਟੇਸਟੀ ਲੱਗਦੀਆਂ ਹੁੰਦੀਆਂ ਨਾ। ਅੱਜ ਜੀ ਮਾਂ ਦੀ ਬਹੁਤ ਯਾਦ ਆ ਰਹੀ ਹੈ ਨਾ, ਮੰਮੀ ਮੇਰੇ ਬਣਾਉਂਦੇ ਹੁੰਦੇ ਸੀ ਜੀ ਮਿੱਠੀਆਂ ਰੋਟੀਆਂ ਅੰਬ ਦੇ ਅਚਾਰ ਨਾਲ, ਬੜੀਆਂ ਸਵਾਦ ਲੱਗਦੀਆਂ ਹੁੰਦੀਆਂ।
ਰਾਧੇ, ਇੱਧਰ ਆਓ।
ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।